ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਤਾਰੋ ਨੂੰ ਸੁਪਨਾ ਆਇਆ, ਮਾਂ ਬਾਹਲੀ ਢਿੱਲੀ ਆ, ਬਾਜਾਂ ਮਾਰਦੀ ਐ, ਕੁੜੇ ਤਾਰੋ, ਨੀ ਕੁੜੇ ਤਾਰੋ। ਅੱਖ ਖੁੱਲ੍ਹ ਗਈ। ਟਾਈਮ ਦੇਖਿਆ, 4 ਵਜੇ ਸਵੇਰ ਦੇ। ਸੁੱਖ ਰੱਖੀਂ ਮਾਲਕਾ, ਮੇਰੀ ਮਾਂ ਠੀਕ ਹੋਵੇ। ਸਵੇਰ ਦਾ ਸੁਪਨਾ, ਦਾਤਿਆ ਸੁੱਖ ਰੱਖੀਂ। ਦੁਬਾਰਾ ਸੌਣ ਲੱਗੀ, ਨੀਂਦ ਕਿੱਥੇ। ਉੱਠੀ, ਸਾਰਾ ਕੰਮ ਨਿਬੇੜਿਆ। ਉਦੋਂ ਹੀ ਸੋਚ ਲਿਆ, ਪਹਿਲੀ ਬੱਸ ਤੇ ਜਾਊਂ ਪਿੰਡ। ਜਵਾਕ ਉਠਾਏ, ਸਕੂਲ ਭੇਜੇ। 8 ਕੁ ਵਜੇ ਜਵਾਕਾਂ ਦੇ ਪਿਓ ਨੂੰ ਕਹਿੰਦੀ, ਦੀਪੂ ਦੇ ਪਾਪੇ, ਮੈਨੂੰ ਭੱਜ ਕੇ ਮਾਂ ਨੂੰ ਹੀ ਮਿਲਾ ਲਿਆ, ਜਾਣ ਆਉਣ ਦੀ ਕਰਾਂਗੇ। ਕਰਤਾਰ ਸਿਉਂ ਨੂੰ ਪਤਾ ਏ ਬਾਈ ਇਹ ਬਾਹਲੀ ਜਿੱਦ ਨਹੀਂ ਕਰਦੀ ਪੇਕੇ ਜਾਣ ਦੀ। ਕਦੇ ਸਾਲ ਛਮਾਹੀ ਹੌਲ ਜਿਹਾ ਪੈਂਦਾ ਹੁੰਦਾ, ਫੇਰ ਉਹ ਅੜਿੱਕਾ ਨਹੀਂ ਲਾਉਂਦਾ। ਉਹ ਕਹਿੰਦਾ, ਦੇਖ ਮੇਰੀ ਆ ਤਰੀਕ, ਮੈਂ ਤੈਨੂੰ ਸ਼ਹਿਰੋਂ ਬੱਸ ਚੜ੍ਹਾ ਦੂੰ, ਜਾਂ ਰੁਕ ਜਾ ਇੱਕ ਦਿਨ। ਕਹਿੰਦੀ, ਨਹੀਂ, ਅੱਜ ਹੀ ਜਾਣਾ, ਮੇਰੀ ਤਾਂ ਮਾਂ ਢਿੱਲੀ ਐ, ਮੈਨੂੰ ਸੁਪਨਾ ਆਇਆ। ਕਰਤਾਰਾ ਹੱਸਿਆ, ਚੱਲ ਚੱਲ ਤਿਆਰ ਹੋ। ਤਾਰੋ ਦੇ ਪੇਕੇ ਬਾਹਲੀ ਦੂਰ ਨਹੀਂ, ਰਾਹ 'ਚ ਇੱਕ ਸ਼ਹਿਰ ਹੀ ਪੈਂਦਾ, ਉੱਥੋਂ ਬੱਸ ਫੜੋ ਸਿੱਧਾ ਪਿੰਡ। 10 ਵਜੇ ਨੂੰ ਜਾ ਬੂਹਾ ਖੜਕਾਇਆ, ਆਵਾਜ਼ ਮਾਰੀ, ਬੀਬੀ ਨੀ ਬੀਬੀ। ਅੰਦਰੋਂ ਝੱਟ ਬੀਬੀ ਨੇ ਸਿਆਣ ਹੀ ਲਿਆ, ਨੀ ਤਾਰੋ ਤੂੰ ਆ, ਸ਼ੁਕਰ ਐ ਸ਼ੁਕਰ ਐ, ਆਜਾ। ਮਾਂ ਸਦਕੇ, ਮਾਂ ਸਦਕੇ। ਬੀਬੀ ਦਰਵਾਜ਼ੇ ਦੇ ਕੋਲ ਹੀ ਕਿੱਕਰ ਹੇਠਾਂ ਗੋਹਾ ਚੁੱਕੀ ਜਾਂਦੀ ਸੀ ਪਸ਼ੂਆਂ ਦਾ। ਕਿੱਕਰ ਹੇਠਾਂ ਹੀ ਮਾਵਾਂ ਧੀਆਂ ਇੱਕ ਦੂਜੀ ਨੂੰ ਜਾ ਚੁੰਬੜੀਆਂ। ਤਾਰੋ ਨੇ ਬੀਬੀ ਦੇ ਸਿਰੋਂ ਚੁੰਨੀ ਖਿੱਚ ਝੱਟ ਆਪਣੇ ਸਿਰ ਤੇ ਕਰ ਲਈ। ਕਹਿੰਦੀ, ਬੀਬੀ ਬੱਠਲ ਚੁਕਾ, ਦੋ ਸਿੱਟ ਕੇ ਫਿਰ ਬੈਠ ਕੇ ਕਰਦੀਆਂ ਗੱਲਾਂ, ਜੇ ਗੋਹਾ ਪਿਆ ਹੋਇਆ ਫਿਰ ਗੱਲ ਨਹੀਂ ਬਣਨੀ। ਬੀਬੀ ਕਹਿੰਦੀ, ਕਮਲੀ ਨਾ ਹੋਵੇ, ਨਾ ਚਾਹ ਨਾ ਪਾਣੀ, ਤੇਰੀ ਆਹ ਬਾਣ ਨਹੀਂ ਗਈ। ਨਾ ਬੀਬੀ, ਤੂੰ ਬੱਠਲ ਚੁਕਾ। ਤਾਰੋ ਤੇ ਝੜ ਦੇਣੇ 3 ਬੱਠਲ ਗੋਹਾ ਸਿੱਟ ਨਲਕੇ ਤੋਂ ਹੱਥ ਜਾ ਧੋਤੇ। ਬੀਬੀ ਪਾਣੀ ਲਿਆਈ, ਚਾਹ ਕਰਨ ਰਸੋਈ 'ਚ ਜਾ ਵੜੀਆਂ। ਪੱਖਾ ਛੱਡ ਚੱਲ ਪਿਆ ਦੁੱਖ ਸੁੱਖ। ਤਾਰੋ, ਕਰਤਾਰ ਸਿਉਂ ਦਾ ਹਾਲ ਦੱਸ ਕਿਵੇਂ ਐ, ਮੇਰੇ ਦੋਹਤੇ ਦੱਸ ਕਿਵੇਂ ਐ? ਤਾਰੋ ਦਾ ਭਰਾ ਭਰਜਾਈ ਡਿਊਟੀ ਵਾਲੇ ਕਰਕੇ ਸ਼ਹਿਰ ਹੀ ਰਹਿੰਦੇ ਆ, ਪਿੰਡ ਬੀਬੀ ਤੇ ਬਾਪੂ ਹੀ ਆ ਇਕੱਲੇ। ਵਧੀਆ ਬੀਬੀ, ਬਾਪੂ ਦੱਸ ਕਿੱਥੇ ਐ? ਉਹ ਪੁੱਤ ਗਿਆ ਆਪਣੇ ਮੁੰਡੇ ਕੋਲ, ਪਤਾ ਨਹੀਂ ਸੀ ਤੇਰੇ ਆਉਣ ਦਾ, ਨਹੀਂ ਤਾਂ ਰੋਕ ਲੈਂਦੀ। ਤੂੰ ਦੱਸ ਕਿਵੇਂ ਆਈ ਬਿਨਾਂ ਦੱਸੇ, ਸੁੱਖ ਐ? ਨਹੀਂ ਬੀਬੀ, ਮੈਨੂੰ ਨਾ ਸੁਪਨਾ ਆਇਆ ਤੂੰ ਢਿੱਲੀ ਐ, ਮੈਨੂੰ ਬਾਜਾਂ ਮਾਰਦੀ ਐ, ਮੈਂ ਤਾਂ ਆ ਗਈ। ਇੰਨਾ ਆਖ ਤਾਰੋ ਦੀਆਂ ਅੱਖਾਂ ਭਰ ਆਈਆਂ।
ਲੈ ਹੈ ਕਮਲੀ, ਮੈਨੂੰ ਕੀ ਹੋਇਆ? ਪਰ ਚੰਗਾ ਕੀਤਾ, ਮੇਰਾ ਵੀ ਬਾਹਲਾ ਈ ਜੀਅ ਕਰਦਾ ਸੀ ਮਿਲਣ ਨੂੰ। ਜੇ ਤੂੰ ਗੇੜਾ ਨਾ ਮਾਰੇਂ, ਮੈਂ ਅੱਧ ਮਰੀ ਹੋ ਜਾਂਨੀ ਆਂ। ਤਾਰੋ ਨੇ ਅੱਖਾਂ ਪੂੰਝੀਆਂ, ਹੈਂ ਬੀਬੀ, ਆਪਾਂ ਤਾਂ ਫੇਰ ਮਿਲ ਪੈਨੀ ਐ, ਮੇਰੀ ਭੋਲੀ ਕਿਵੇਂ ਸਾਰਦੀ ਹੋਊ? ਭੋਲੀ ਅਸਲ ਤਾਰੋ ਦੇ ਪਹਿਲੇ ਵਿਆਹ ਦੀ ਕੁੜੀ ਸੀ। ਤਾਰੋ ਪਹਿਲਾਂ ਵੀ ਨੇੜੇ ਦੇ ਪਿੰਡ ਈ ਵਿਆਹੀ ਸੀ। ਐਵੇਂ ਪਰਿਵਾਰਾਂ ਦੀਆਂ ਨਿੱਕੀਆਂ-ਨਿੱਕੀਆਂ ਆਕੜਾਂ ਨੇ ਤਲਾਕ ਕਰਾ ਤਾ। 3 ਸਾਲ ਦੀ ਸੀ ਭੋਲੀ ਜਿਸ ਦਿਨ ਨਿਬੇੜਾ ਹੋਇਆ ਸੀ। ਤਾਰੋ ਦੇ ਨਾਲ ਈ ਪਈ ਸੀ ਲਾਸਟ ਦਿਨ। ਮੋਹ ਵੀ ਬਾਹਲਾ ਕਰਦੀ ਸੀ। ਜਦੋਂ ਤਾਰੋ ਨੇ ਫਰਾਕ ਪਾ ਕੇ ਗੁੱਤਾਂ ਕਰ ਦੇਣੀਆਂ, ਗੁੱਡੀ ਈ ਲੱਗਣੀ। ਸਵੇਰੇ ਉੱਠੀਆਂ, ਪੇਟੀ 'ਚੋਂ ਸੋਹਣੇ ਕੱਪੜੇ ਪਾਏ, ਚਲੀਆਂ ਗਈਆਂ ਕਚਹਿਰੀ। ਕਚਹਿਰੀ 'ਚ ਗੋਦੀ 'ਚੋਂ ਉਤਰੀ ਭੋਲੀ। ਉੱਥੇ ਕੁਛ ਬਾਹਲੇ ਸਿਆਣੇ ਬੰਦਿਆਂ ਨੇ ਆਖਤਾ, ਕੁੜੀ ਛੱਡ ਦਿਓ, ਆਪਾਂ ਤਾਰੋ ਦਾ ਗਾਂਹ ਵਿਆਹ ਵੀ ਕਰਨਾ। ਫੈਸਲਾ ਹੋ ਗਿਆ। ਤੁਰਨ ਲੱਗੀ ਭੋਲੀ ਨੂੰ ਦਾਦੀ ਦੀ ਬੁੱਕਲ 'ਚੋਂ ਤੋੜ ਕੇ ਸਿੱਟਤਾ ਤੇ ਕਹਿੰਦੀ, ਤੂੰ ਬੈਠ ਪੁੱਤ, ਮੈਂ ਤੇਰੇ ਵਾਸਤੇ ਖਾਣ ਨੂੰ ਲੈ ਕੇ ਆਉਨੀ ਐਂ। ਭੋਲੀ ਬੋਲੀ, ਤੇਲੇ ਲਿਆਈਂ। ਹਾਂ ਹਾਂ, ਆਈ ਹੁਣੇ। ਮਾਂ ਆਖੇ ਤੇ ਧੀ ਯਕੀਨ ਨਾ ਕਰੇ, ਇਹ ਕਿਵੇਂ ਹੁੰਦਾ? ਉਸ ਦੇ ਨਾਲ ਤਾਂ ਪਹਿਲਾਂ ਧੋਖਾ ਸੀ। ਯਕੀਨ ਕਰ ਗਈ ਕਮਲੀ, ਮੁੜ ਕੇ ਮਾਂ ਨਹੀਂ ਦੇਖੀ ਉਸਨੇ। ਪਰ ਮਾਂ ਨੂੰ ਉਸ ਦੀਆਂ ਅੱਖਾਂ ਅੱਜ ਵੀ ਯਾਦ ਐ। ਤੂੰ ਛੱਡ ਕਿਉਂ ਮਰੀ ਖਪੀ ਨੂੰ ਲੈ ਕੇ ਬੈਠੀਂਗੀ? ਤੂੰ ਕਰਤਾਰ ਸਿਉਂ ਦੀ ਗੱਲ ਸੁਣਾ। ਬੀਬੀ ਨੇ ਗੱਲ ਟਾਲੀ। ਬੀਬੀ, ਜੇ ਮਰੀ ਹੁੰਦੀ ਮੈਂ ਭੁੱਲ ਜਾਂਦੀ, ਮੈਂ ਝੂਠ ਮਾਰ ਕੇ ਛੱਡੀ। ਮੈਨੂੰ ਐਵੇਂ ਲੱਗਦਾ ਮੈਨੂੰ ਹਜੇ ਵੀ ਉਡੀਕਦੀ ਹੋਊ। ਉਹਦਾ ਕਸੂਰ ਨਹੀਂ ਸੀ ਬੀਬੀ ਕੋਈ। ਆਪਾਂ ਨੂੰ ਰਿਸ਼ਤੇ ਮਿਲ ਗਏ ਸਾਰੇ, ਮੈਨੂੰ ਔਲਾਦ ਮਿਲ ਗਈ, ਘਰ-ਬਾਰ ਘਰ ਵਾਲਾ ਮਿਲ ਗਿਆ। ਤੇਰੇ ਕੋਲ ਧੀ ਪੁੱਤ ਹੈਗੇ ਐ, ਮੇਰੀ ਧੀ ਕੋਲ ਕੌਣ ਹੋਊ? ਜੇ ਤੇਰਾ ਨਹੀਂ ਸਰਦਾ ਮੇਰੇ ਬਿਨਾਂ, ਨਾ ਮੇਰਾ ਸਰਦਾ। ਉੱਦਾਂ ਜਿਵੇਂ ਸਰਦਾ ਹੋਊ, ਜਦੋਂ ਮੈਂ ਤੁਰੀ ਸੀ ਉਹ ਦੇਖਦੀ ਸੀ ਮੇਰੇ ਵੱਲ। ਬੀਬੀ, ਤੇਰੇ ਨਾਲ ਢਿੱਡ ਹੌਲਾ ਕਰ ਲਿਆ, ਹੋਰ ਮੈਂ ਕਰ ਵੀ ਕੀ ਲੈਣਾ। ਤਾਰੋ ਇੱਕੋ ਸਾਹ ਬੋਲੀ ਗਈ, ਛੱਡ ਵੀ ਫੇਰ, ਆਪਣੇ ਵੱਸ ਦੀ ਗੱਲ ਹੀ ਨਹੀਂ ਜਦੋਂ। ਤੂੰ ਜਵਾਕ ਦੱਸ ਪੜ੍ਹੀ ਜਾਂਦੇ ਐ, ਲੈ ਆਉਂਦੀ ਨਾਲ ਮਿਲ ਜਾਂਦੇ। ਬੀਬੀ ਗੱਲ ਟਾਲਣ 'ਚ ਕਾਮਯਾਬ ਹੋ ਗਈ। ਸਕੂਲ ਗਏ ਐ, ਆ ਕੇ ਰੋਟੀ ਭਾਲਣਗੇ, ਮੈਂ ਵੀ ਜਾਨੀ ਐ। ਮੈਂ ਤਾਂ ਤੇਰਾ ਪਤਾ ਲੈਣ ਹੀ ਆਈ ਸੀ। ਬੀਬੀ ਨਾਲ ਦੁੱਖ-ਸੁੱਖ ਕਰਕੇ ਤੁਰਨ ਲੱਗੀ ਨੂੰ ਬੀਬੀ ਨੇ ਘਰੋਂ ਨਿੱਕੜ-ਸੁੱਕੜ ਜਿਹਾ ਇਕੱਠਾ ਕਰਕੇ ਝੋਲਾ ਭਰਤਾ। ਨਿਆਣੇ ਖਾ ਲੈਣਗੇ, ਸਾਡਾ ਕਿਹਨੇ ਖਾਣਾ? ਫੇਰ ਤਾਰੋ ਨੇ ਮੋੜਾ ਪਾਇਆ, ਆਪਣੇ ਪਿੰਡੋਂ ਬੱਸ ਫੜੀ, ਸ਼ਹਿਰ ਜਾ ਉਤਰੀ। ਉੱਥੇ ਬੱਸਾਂ ਵਾਲੇ ਹਾਕਰ ਨੂੰ ਪਿੰਡ ਵਾਲੀ ਬੱਸ ਪੁੱਛੀ। ਉਹ ਕਹਿੰਦਾ, ਭਾਈ ਹੁਣੇ ਗਈ ਐ, ਅਗਲੀ ਅੱਧੇ ਘੰਟੇ ਨੂੰ ਆਊ। ਮਨ ਕੀਤਾ ਓਨਾ ਚਿਰ ਜਵਾਕਾਂ ਵਾਸਤੇ ਕੁਛ ਲੈ ਲਾਂ। ਉਦੋਂ ਨੂੰ ਤਿੰਨ ਚਾਰ ਕਾਲਜ ਪੜ੍ਹਨ ਵਾਲੀਆਂ ਕੁੜੀਆਂ ਵੀ ਆ ਵੜੀਆਂ।
ਬੱਸ ਅੱਡੇ 'ਚ ਇੱਕ ਕੁੜੀ ਨੂੰ ਕਹਿੰਦੀ, ਧੀਏ, ਮੇਰੇ ਸਮਾਨ ਦਾ ਧਿਆਨ ਰੱਖੀਂ, ਮੈਂ ਕੇਲੇ ਲੈ ਲਾਂ। ਕੇਲੇ ਲੈ ਕੇ ਵਾਪਸ ਆਈ ਤਾਂ ਕੀ ਦੇਖਦੀ ਐ, ਇੱਕ ਕੁੜੀ ਸਵਾਰ ਕੇ ਸਿਰ ਢਕਿਆ, ਕਮਜ਼ੋਰ ਜਿਹੀ, ਅੱਖਾਂ ਜਮਾਂ ਧਸੀਆਂ ਵਿੱਚ, ਹੱਥ ਪੈਰ ਜਿਵੇਂ ਬਿਮਾਰ ਹੋਵੇ। ਸਮਾਨ ਕੋਲ ਬੈਠੀ ਦੂਜੀਆਂ ਕੁੜੀਆਂ ਇੱਕ ਦੂਜੀ ਨਾਲ ਗੱਲਾਂ ਕਰਨ, ਪਰ ਉਹ ਨਾ ਬੋਲੇ। ਤਾਰੋ ਨੂੰ ਲੱਗਾ ਬਿਮਾਰ ਐ ਜਾਂ ਦੁਖੀ ਐ ਬਾਹਲੀ ਘਰੋਂ, ਚਲੋ ਨਾ ਬੁਲਾਈ। ਨਾਲ ਦੀਆਂ ਕੁੜੀਆਂ 'ਚੋਂ ਇੱਕ ਉਸ ਸੁਸਤ ਜਿਹੀ ਕੁੜੀ ਕੋਲ ਕਿਤਾਬਾਂ ਰੱਖ ਕੇ ਕਹਿੰਦੀ, ਭੋਲੀ, ਮੇਰੀਆਂ ਕਿਤਾਬਾਂ ਦਾ ਧਿਆਨ ਰੱਖੀਂ, ਮੈਂ ਪਾਣੀ ਪੀ ਆਵਾਂ। ਭੋਲੀ, ਓਏ ਲੋਹੜਾ, ਕਿਤੇ ਮੇਰੀ ਭੋਲੀ ਤਾਂ ਨਹੀਂ ਇਹ? ਤਾਰੋ ਨੂੰ ਭੋਲੀ ਤੋਂ ਡਰ ਲੱਗਾ, ਕਸੂਰਵਾਰ ਜਿਉਂ ਸੀ ਉਸਦੀ। ਮਨ ਕੀਤਾ ਬੁਲਾਵਾਂ, ਉਸ ਵੱਲ ਝਾਕੀ, ਉਹ ਨੀਵੀਂ ਪਾਈ ਬੈਠੀ, ਨਹੀਂ ਨਹੀਂ, ਮੇਰੀ ਧੀ ਪਈ ਸੀ ਕਿੰਨੀ ਤਕੜੀ, ਇਹਦੇ 'ਚ ਜਾਨ ਹੀ ਹੈ ਨਹੀਂ, ਕਿਸੇ ਪਾਸੇ ਤੋਂ ਨਹੀਂ ਲੱਗਦੀ ਮੇਰੀ ਧੀ। ਫਿਰ ਅੰਦਰ ਖਿਆਲ ਬਣਿਆ, ਹੁਣ ਮਾਂ ਤੋਂ ਬਿਨਾਂ ਧੀਆਂ ਦਾ ਹੋਰ ਕੀ ਹੋਣਾ, ਤਕੜੀ ਤਾਂ ਹੈ ਜਿਹੜੀ ਸਾਹ ਲਈ ਫਿਰਦੀ ਐ, ਹੋਰ ਹੁੰਦੀ ਮਰ ਨਾ ਜਾਂਦੀ। ਇਹੀ ਆ, ਪੁੱਛ ਕੇ ਦੇਖਾਂ। ਧੀਏ, ਪਿੰਡ ਕਿਹੜਾ ਭਲਾ ਤੇਰਾ? ਤਾਰੋ ਨੇ ਹੌਸਲਾ ਕੀਤਾ, ਨੀਵੀਂ ਪਾਈ ਬੜੀ ਹੌਲੀ ਜਿਹੇ ਜਵਾਬ ਆਇਆ, ਬੀਬੀ, ਲੋਹਪੁਰ। ਓਏ ਲੋਹੜਾ, ਇਹ ਤਾਂ ਉਹੀ ਲੱਗਦੀ ਐ। ਪਹਿਲਾਂ ਤਾਰੋ ਅਸਲ ਲੋਹਪੁਰ 'ਚ ਹੀ ਵਿਆਹੀ ਸੀ। ਹੁਣ ਅਗਲੀ ਗੱਲ ਪੁੱਛਣ ਲਈ ਤਾਰੋ ਨੂੰ ਬਾਹਲੀ ਹਿੰਮਤ ਦੀ ਲੋੜ ਸੀ। ਇੱਕ ਦਿਲ ਕੀਤਾ ਛੱਡ, ਦੂਜਾ ਮਨ ਕਿਵੇਂ ਛੱਡੇ। ਅੱਜ 15 ਸਾਲਾਂ ਬਾਅਦ ਧੀ ਨਾਲ ਬੈਠੀ ਸੀ। ਧੀ ਦੀਆਂ ਅੱਖਾਂ ਵੱਲ ਝਾਕੀ, ਅੱਖਾਂ ਉਹੀ ਲੱਗੀਆਂ। ਧੀਏ, ਪਿਓ ਦਾ ਨਾਂ ਕੀ ਹੈ ਤੇਰੇ ਦਾ? ਬੀਬੀ, ਨਿਹਾਲ ਸਿੰਘ। ਹੁਣ ਤਾਰੋ ਦੇ ਅੰਦਰ ਤੂਫਾਨ ਸੀ। ਓਏ ਲੋਹੜਾ, ਇਹ ਤਾਂ ਮੇਰੀ ਹੀ ਧੀ ਐ। ਦਿਲ ਕਰੇ ਉੱਚੀ ਉੱਚੀ ਧਾਹਾਂ ਮਾਰੇ, ਚੀਕਾਂ ਮਾਰ ਕੇ ਹੌਲਾ ਕਰੇ ਮਨ। ਪਰ ਤਾਰੋ ਨੂੰ ਇੱਕ ਪਤਾ ਲੱਗਾ, ਔਖਾ ਰੋਣਾ ਨਹੀਂ ਹੁੰਦਾ, ਔਖਾ ਰੋਣਾ ਦੱਬਣਾ ਹੁੰਦਾ ਏ। ਹੁਣ ਤਾਰੋ ਨੂੰ ਡਰ ਸੀ, ਜੇ ਕੁਛ ਪੁੱਛਣ ਲੱਗੀ ਤਾਂ ਭੋਬਣਾ ਨਿਕਲ ਜਾਵੇ। ਉਹਨੂੰ ਡਰ ਹੋ ਗਿਆ, ਜੇ ਕੁੜੀ ਮੇਰੇ ਵੱਲ ਝਾਕ ਪਈ ਤਾਂ ਧਰਤੀ ਫਟ ਜਾਊ। ਫੇਰ ਹਿੰਮਤ ਕੀਤੀ, ਧੀਏ, ਘਰੇ ਕੌਣ ਕੌਣ ਹੈ? ਇੰਨਾ ਹੀ ਪੁੱਛਿਆ ਗਿਆ। ਬੀਬੀ, ਮੇਰੇ ਪਾਪੇ ਦੀ ਮੌਤ ਹੋ ਗਈ ਸੀ, ਹੁਣ ਤਾਂ ਮੇਰੀ ਦਾਦੀ ਤੇ ਮੈਂ ਆਂ ਘਰੇ। ਤੇਰੀ ਮਾਂ ਹੈ ਨੀ? ਚੁੰਨੀ ਨੂੰ ਦੰਦਾਂ 'ਚ ਲੈ ਕੇ ਤਾਰੋ ਨੇ ਪੁੱਛਿਆ। ਬੀਬੀ, ਮੇਰੀ ਦਾਦੀ ਦੱਸਦੀ ਐ, ਮੇਰੇ ਪਾਪੇ ਦੀ ਤੇ ਮੇਰੀ ਮਾਂ ਦੀ ਲੜਾਈ ਹੋ ਗਈ ਸੀ, ਉਹ ਚਲੀ ਗਈ ਸਾਨੂੰ ਛੱਡ ਕੇ। ਕੁੜੀ ਇੰਨਾ ਬੋਲ ਕੇ ਚੁੱਪ ਹੋ ਗਈ, ਪਰ ਤਾਰੋ ਦੇ ਅੰਦਰ ਘਮਸਾਨ ਚੱਲ ਪਿਆ। ਉਹਦੇ ਅੰਦਰ ਕੀ ਸੀ ਹੁਣ ਉਸ ਤੋਂ ਬਿਨਾਂ ਕੋਈ ਨਹੀਂ ਸੀ ਜਾਣਦਾ। ਦਿਲ ਕਰੇ ਰੋਵਾਂ, ਪਰ ਕਿਵੇਂ, ਅੱਗੇ ਕੀ ਬੋਲਾਂ, ਕੋਈ ਸਮਝ ਨਹੀਂ। ਆਪ ਮੁਹਾਰੇ ਮੂੰਹੋਂ ਗੱਲ ਨਿਕਲੀ, ਮੈਨੂੰ ਜਾਣਦੀ ਏਂ ਤੂੰ? ਨਹੀਂ ਬੀਬੀ, ਪਰ ਆਪਾਂ ਮਿਲੇ ਆਂ ਕਿਤੇ, ਪਰ ਚੇਤਾ ਨਹੀਂ।
ਤਾਰੋ ਨੇ ਪਤਾ ਨਹੀਂ ਕਿਵੇਂ ਹਿੰਮਤ ਕੀਤੀ, ਧੀ ਦੇ ਸਾਹਮਣੇ ਹੋਈ, ਕਹਿੰਦੀ, ਦੇਖ ਸਿਆਣ ਖਾਂ, ਮੈਂ ਤੇਰੀ ਮਾਂ ਆਂ। ਬਸ ਇੰਨਾ ਹੀ ਆਖਿਆ ਗਿਆ, ਭੋਲੀ ਨੇ ਅੱਖਾਂ 'ਚ ਅੱਖਾਂ ਪਾਈਆਂ ਤੇ ਬੋਲੀ, ਦੱਸ ਫਿਰ ਕੀ ਲਿਆਈ ਏਂ ਖਾਣ ਨੂੰ? ਮੈਂ ਕਿਹਾ ਸੀ ਕੇਲੇ ਲਿਆਈਂ। ਮਾਵਾਂ ਧੀਆਂ ਇੱਕ ਦੂਜੀ ਨੂੰ ਚਿੰਬੜ ਗਈਆਂ। ਦੁਨੀਆ ਦੇਖੇ ਕੀ ਹੋਇਆ, ਹੁਣ 15 ਸਾਲ ਦੀ ਕਹਾਣੀ ਕੌਣ ਦੱਸੇ। ਆਹ ਦੇਖ ਕੇਲੇ ਲਏ ਸੀ, ਪਰ ਮੈਨੂੰ ਨਹੀਂ ਸੀ ਪਤਾ ਤੇਰੇ ਵਾਸਤੇ ਲਏ ਐ। ਉਦੋਂ ਤੱਕ ਕਰਤਾਰੇ ਦਾ ਸਕੂਟਰ ਬੱਸ ਅੱਡੇ ਦੇ ਸਾਹਮਣੇ ਆ ਖੜ੍ਹਿਆ। ਰੱਜ ਕੇ ਰੋਂਦੀਆਂ ਮਾਵਾਂ ਧੀਆਂ ਦੇਖ ਲਈਆਂ, ਸਮਝ ਕੁਛ ਨਾ ਆਵੇ। ਅੱਧਾ ਪਚੱਧਾ ਖੈਰ ਕਰਤਾਰੇ ਨੂੰ ਤਾਰੋ ਦੇ ਤਲਾਕ ਬਾਰੇ ਪਤਾ ਸੀ, ਪਰ ਸਮਝਦਾਰ ਲੋਕਾਂ ਨੂੰ ਬੜੀਆਂ ਗੱਲਾਂ ਦੱਸਣ ਤੋਂ ਬਿਨਾਂ ਪਤਾ ਹੁੰਦੀਆਂ। ਉਹਦੇ ਕੁੜੀ ਵੀ ਐ, ਅੱਜ ਪਤਾ ਲੱਗਾ। ਤਾਰੋ ਕਰਤਾਰੇ ਨੂੰ ਦੇਖ ਕੇ ਡਰੀ, ਲੱਗਾ ਫੇਰ ਘਰ ਟੁੱਟੂਗਾ। ਦੀਪੂ ਦੇ ਭਾਪੇ, ਆਹ ਮੇਰੀ ਧੀ ਐ, ਮੈਨੂੰ ਮਾਰ ਭਲਾਂ ਰੱਖ, ਪਰ ਮੇਰੀ ਧੀ ਨੂੰ ਮੇਰੀ ਲੋੜ ਐ, ਮੈਥੋਂ ਦੁਬਾਰੇ ਛੱਡੀ ਨਹੀਂ ਜਾਣੀ। ਇਹਨੂੰ ਮਸਾਂ ਮਾਂ ਲੱਭੀ ਐ। ਤਾਰੋ ਤੇ ਭੀਖ ਮੰਗਣ ਵਾਲਿਆਂ ਵਾਂਗ ਤਰਲਾ ਕੀਤਾ। ਕਰਤਾਰਾ ਬੋਲਿਆ, ਕਮਲੀਏ, ਹੁਣ ਤੱਕ ਇੰਨਾ ਹੀ ਜਾਣਦੀ ਏਂ ਕਰਤਾਰੇ ਨੂੰ? ਮੈਂ ਤੈਨੂੰ ਰੂਹੋਂ ਜਾਣਦਾ, ਤੇਰੇ ਅੰਦਰ ਪੀੜ ਮਹਿਸੂਸ ਕੀਤੀ ਐ ਮੈਂ ਬੜੇ ਵਾਰ। ਮੈਂ ਜ਼ਖ਼ਮਾਂ 'ਤੇ ਜ਼ਖ਼ਮ ਕਰਨ ਆਲਾ ਬੰਦਾ ਨਹੀਂ। ਕੁੜੀ ਨੂੰ ਆਖ ਤੈਨੂੰ ਇਕੱਲੀ ਮਾਂ ਹੀ ਨਹੀਂ ਮਿਲੀ, ਬਾਪੂ ਵੀ ਹੈਗਾ ਤੇਰਾ। ਮੈਨੂੰ ਉਮੀਦ ਹੈ ਕਿ ਤੁਹਾਡੀ ਕਹਾਣੀ ਜ਼ਰੂਰ ਦਿਲ ਨੂੰ ਲੱਗੂਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਹੋਰ ਕਹਾਣੀ ਦੇ ਨਾਲ। ਧੰਨਵਾਦ।